ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੋ ਅਸੀਂ ਫਾਰਮ ਤੇ ਆਪਦੀਆਂ ਘਰ ਦੀਆਂ ਵੱਛੀਆਂ ਤਿਆਰ ਕੀਤੀਆਂ। ਆ ਪਹਿਲੇ ਨੰਬਰ ਵਾਲੀ ਵੱਛੀ ਹੈਗੀ ਆ ਜੀ brute ਦੀ। ਆ ਜਰਸੀ ਵੱਛੀ ਹੈਗੀ ਆ ਜੀ ਚਾਲੀ ਇੱਕ ਅਠੱਤੀ ਟੀਕੇ ਦੀ, ਤੇ ਆ ਹੈਗੀ ਆ ਜੀ ਸੈਗ ਚਾਲੀ ਚਾਰ ਇੱਕੀ ਦੀ। ਤੇ ਇੱਧਰ ਆ ਜਾਓ ਜੀ, ਇਹ ਆਪਣੀ ਵੱਛੀ ਹੈਗੀ ਆ ਰਾਈਫਲ ਚਾਲੀ ਇੱਕ ਸਤਾਈ ਦੀ। ਇਹ ਵੱਛੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ। ਦੋ ਨੰਬਰ ਤੇ ਖੜੀ ਆ ਜੀ ਕੱਟੀ bajrangi ਝੋਟੇ ਦੀ। ਤਿੰਨ ਨੰਬਰ ਤੇ ਹੈਗੀ ਆ ਵੱਛੀ ਜੀ stryker A B S। ਚਾਰ ਨੰਬਰ ਤੇ ਹੈਗੀ ਆ ਜੀ ਜਰਸੀ zig ਟੀਕੇ ਦੀ, ਤੇ ਪੰਜ ਨੰਬਰ ਤੇ ਹੈਗੀ ਆ ਜੀ ਆਪਣੀ brute ਦੀ ਵੱਛੀ। ਇਹ ਸਾਰੀਆਂ ਸੈਕਸ ਸੀਮਨ ਭਰੇ ਸੀਗੇ ਤੇ ਉਹਨਾਂ ਦੇ ਟੀਕਿਆਂ ਦੀਆਂ ਜੀ। ਬਸ Dairyfarm 'ਚੋਂ ਵੱਛੀਆਂ ਤਿਆਰ ਹੋ ਜਾਣ, ਉਹੀ ਬਹੁਤ ਆ ਜੀ। ਪੈਸੇ ਪੂਸੇ ਤਾਂ ਚਲੋ ਆਉਂਦੀ ਜਾਂਦੀ ਚੀਜ਼ ਆ। ਤੇ ਇੱਧਰ ਆਪਣਾ ਖੜਾ ਜੀ ਜੈਨੀਸਸ ਰੈੱਡ ਦਾ ਬੁੱਲ। ਇਹ ਹੈਗਾ ਜੀ ਦਸ ਤੋਂ ਪੰਦਰਾਂ ਦਿਨ ਦੀ ਇਹਦੀ ਏਜ ਆ ਤੇ ਪੂਰਾ ਤਕੜਾ ਆ। ਵੱਛੀਆਂ ਇੱਧਰ ਆ, ਇਹ ਖੁੱਲੀਆਂ ਛੱਡੀਆਂ ਜੀ।